ਕੋਲੀਗ ਸੀਨੀਅਰ ਜੂਨੀਅਰ ਆਪਸ ਦੇ ਵਿੱਚ ਸਾਡੀ ਸਟਾਰਟਅਪ ਦੀ ਸਾਰੀ ਟੀਮ ਪੰਜਾਬ ਸਰਕਾਰ ਵੱਲੋਂ ਮੇਰੇ ਕੈਬਨਟ ਦੇ ਸਾਥੀ ਸੰਜੀਵ ਅਰੋੜਾ ਸਾਹਿਬ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਰਾਜ ਸਭਾ ਤੇ ਲੋਕ ਸਭਾ ਉਹਦੇ ਮੈਂਬਰ ਲੋਕ ਸਭਾ ਦੇ ਚੱਬੇਵਾਲ ਸਾਹਿਬ ਜਿਹੜੇ ਕਿ ਜਿਸ ਜਗਤਪਾ ਬੈਠੇ ਆ ਕੈਂਪਸ ਦੇ ਵਿੱਚ ਉਹਨੂੰ ਵੀ ਰਿਪਰੈਜ਼ੈਂਟ ਕਰਦੇ ਆ ਹੁਸ਼ਿਆਰਪੁਰ ਤੋਂ ਲੋਕ ਸਭਾ ਤੇ ਪੰਜਾਬ ਦੇ ਵਿੱਚੋਂ ਪੰਜਾਬ ਨੂੰ ਰਾਜ ਸਭਾ ਚ ਰਿਪਰੈਜ਼ੈਂਟ ਕਰਦੇ ਆ ਅਸ਼ੋਕ ਮਿੱਤਲ ਸਾਹਿਬ ਮਿਸਿਸ ਮਿੱਤਲ ਬੈਠੇ ਨੇ ਸਰਬਜੀਤ ਜੀ ਬੈਠੇ ਆ ਇਹ ਅਫਸਰ ਨੇ ਡੀਸੀ ਸਾਹਿਬ ਬੈਠੇ ਆ ਕਪੂਰਥਲੇ ਤੋਂ ਸੁਰਵੀਜੀ ਬੈਠੇ ਆ ਬਾਕੀ ਸਾਰੇ ਸਾਡੇ ਸੀਨੀਅਰ ਅਫਸਰ ਸਾਹਿਬਾਨ ਬੈਠੇ ਹੈ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਨਵੇਂ ਸਾਲ ਦੀਆਂ ਵਧਾਈਆਂ ਲੋਹੜੀ ਦੀਆਂ ਵਧਾਈਆਂ ਔਰ ਉਮੀਦ ਕਰਦੇ ਹਾਂ ਕਿ ਅਰਦਾਸ ਕਰਦੇ ਹਾਂ ਕਿ ਨਵਾਂ ਸਾਲ ਤੁਹਾਡੀ ਜ਼ਿੰਦਗੀ ਚ ਨਵੀਆਂ ਉਚਾਈਆਂ ਨਵੀਆਂ ਮੰਜ਼ਲਾਂ ਨੂੰ ਸਰ ਕਰਨ ਦੀ ਸ਼ਕਤੀ ਲੈ ਕੇ ਆਵੇ ਬਹੁਤ ਬਹੁਤ ਧੰਨਵਾਦ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਪਹਿਲਾਂ ਲਗਭਗ ਸਭ ਕੁਝ ਬੋਲ ਦਿੱਤਾ ਗਿਆ ਹੈ ਕਿ ਅੱਜ ਪਾਕਿਸਤਾਨ ਕੰਮ ਲਈ ਇਕੱਠੇ ਹੋਏ ਆ। ਇਹ ਪੰਜਾਬ ਦਾ ਪਹਿਲਾ ਸਟਾਰਟਅਪ ਵਾਲਿਆਂ ਦਾ। ਥੋੜਾ ਜਿਹਾ ਹੋਰ ਸੌਖਾ ਕਰ ਦਿੰਨੇ ਆ। ਨਵਾਂ ਕੰਮ ਜਾਂ ਆਪਣਾ ਕੰਮ ਸ਼ੁਰੂ ਕਰਨ ਵਾਲਿਆਂ ਦਾ। ਨੌਕਰੀਆਂ ਮੰਗਣ ਵਾਲਿਆਂ ਦਾ ਨਹੀਂ ਨੌਕਰੀਆਂ ਵੰਡਣ ਵਾਲਿਆਂ ਦਾ ਪਹਿਲਾ ਕਨਕਲੇਵ ਹੈ। ਮੈਂ ਸੋਚ ਰਿਆ ਸੀਗਾ ਕਿ ਪਹਿਲਾਂ ਕਦੋਂ ਹੋਇਆ ਹੋਣਾ ਫੰਕਸ਼ਨ ਇਹ ਹੈ ਜਾਂ ਕਦੇ ਪੰਜਾਬ 'ਚ ਇਦਾਂ ਦੇ ਫੰਕਸ਼ਨ ਨਹੀਂ ਹੁੰਦੇ ਨਹੀਂ ਸੀ ਸਿਰਫ ਪੋਲਿਟਿਕਲ ਰੈਲੀਆਂ ਹੁੰਦੀਆਂ ਸੀ ਉਹ ਜੀ ਇੱਕ ਦੂਜੇ ਨੂੰ ਗਾਲਾਂ ਦੇ ਕੇ ਚਲੇ ਜਾਂਦੇ ਸੀ ਕੋਈ ਇਧਰੋਂ ਸ਼ਾਮਲ ਹੋ ਗਿਆ ਕੋਈ ਇਧਰੋਂ ਬਾਹਰ ਹੋ ਗਿਆ ਕਿਸੇ ਨੇ ਕਹਤਾ ਸਾਨੂੰ ਆਨਲਾਈਨ ਦੋ ਅਸੀਂ ਐ ਕਰ ਦਿਆਂਗੇ ਲੋਕਾਂ ਦਾ ਸਾਨੂੰ ਆਨਲਾਈਨ ਦੋ ਅਸੀਂ ਐ ਕਰ ਦਿਆਂਗੇ ਇਦਾਂ ਦਾ ਹੁੰਦਾ ਸੀ ਕਦੇ ਕਿਸੇ ਇਹੋ ਜਿਹੇ ਵਰਗ ਦੀ ਗੱਲ ਹੀ ਨਹੀਂ ਕੀਤੀ ਕਿਸੇ ਨੇ ਜੇ ਕੋਈ ਕਾਮਯਾਬ ਹੋ ਵੀ ਜਾਂਦੇ ਸੀ ਉਹ ਆਪਣੀ ਐਫਰਟਸ ਨਾਲ ਹੁੰਦਾ ਸੀ ਗਵਰਨਮੈਂਟ ਵੱਲੋਂ ਕੋਈ ਉਹਨਾਂ ਨੂੰ ਪੁਸ਼ ਨਹੀਂ ਮਿਲਦਾ ਕੋਈ ਉਹਨਾਂ ਨੂੰ ਫੈਸਿਲਿਟੀ ਨਹੀਂ ਐਪਰੀਸ਼ੀਏਸ਼ਨ ਨਹੀਂ ਕੁਝ ਨਹੀਂ ਅਜੇ ਜਦੋਂ ਕਾਮਯਾਬ ਹੋਗੇ ਤੁਸੀਂ ਹਿੱਸਾ ਲੈਣ ਵਾਸਤੇ ਫਿਰ ਆ ਜਾਂਦੇ ਵੀ ਸਾਡਾ ਸਾਡਾ ਕਿੰਨਾ ਹੈ ਖਾਸਾ ਵੱਡਾ ਕੰਮ ਚੱਲ ਪਿਆ ਤੇ ਰਹੇ ਲਿਆ ਵੀ ਲਿਆ ਕਾਰਨ ਕੀ ਕਿੰਮਲ ਸਕਸੈਸ ਤੋਂ ਵੀ ਡਰਨ ਲਾਤੇ ਸੀ ਲੋਕਾਂ ਮਤਲੇ ਇਸ ਤਰ੍ਹਾਂ ਦੇ ਵੀ ਬੰਦੇ ਮੈਨੂੰ ਮਿਲੇ ਜਿਹੜੇ ਕਹਿੰਦੇ ਅਸੀਂ ਇਹੀ ਅਰਦਾਸ ਕਰਦੇ ਹਾਂ ਜਿਆਦਾ ਸਕਸੈਸਫੁਲ ਨਾ ਹੋਈਏ ਨਹੀਂ ਤਾਂ ਗਵਰਨਮੈਂਟ ਵਾਲੇ ਹਿੱਸਾ ਪਾ ਲੈਣਗੇ ਵਿੱਚ ਸਾਡੇ ਆਪਣੀ ਸਕਸੈਸ ਤੋਂ ਆਪ ਹੀ ਡਰਨ ਲਾਤੇ ਉਸ ਦਿਨ ਮੈਨੂੰ ਬੜਾ ਮੇਰੇ ਮਾਈਂਡ 'ਚ ਸਟ੍ਰਾਈਕ ਕੀਤੀ ਗੱਲ ਮੈਂ ਕਿਹਾ ਜੇ ਇਸ ਦਿਨ ਕਦੇ ਪ੍ਰਮਾਤਮਾ ਨੇ ਕੋਈ ਮੌਕਾ ਦਿੱਤਾ ਇਸ ਤਰ੍ਹਾਂ ਦਾ ਕਿ ਆਪਾਂ ਨੂੰ ਕਾਮਯਾਬੀ ਲੋਕਾਂ ਦੀ ਕਾਮਯਾਬੀ 'ਚ ਆਪਾਂ ਯੋਗਦਾਨ ਪਾ ਸਕਦੇ ਹੋਏ ਆਪਾਂ ਸਭ ਤੋਂ ਪਹਿਲਾਂ ਇਹੀ ਪੈਨ ਚਲਾਵਾਂਗੇ ਕਿ ਕਾਮਯਾਬ ਤੁਸੀਂ ਹੋ ਅਸੀਂ ਸਾਨੂੰ ਦੱਸੋ ਵੀ ਤੁਹਾਨੂੰ ਕਾਮਯਾਬੀ 'ਚ ਸਾਡਾ ਕੀ ਯੋਗਦਾਨ ਚਾਹੀਦਾ ਹੈ ਉਹਨੂੰ ਪਾਸਟਾਪ ਕਹਿੰਦੇ ਨੇ ਆ ਸੀਡ ਮਨੀ ਮੇਰੇ ਬੱਚਿਆਂ ਨੂੰ ਮਿਲ ਕੇ ਆਏ ਬਾਹਰ ਐਗਜ਼ੀਬਿਸ਼ਨਸ ਲੱਗੀਆਂ ਹੋਈਆਂ ਕਿਸੇ ਨੂੰ 3 ਲੱਖ ਮਿਲ ਗਿਆ ਕਿਸੇ ਨੂੰ 4 ਲੱਖ ਮਿਲ ਗਿਆ ਤੇ ਕਮਾਲ ਦੀਆਂ ਚੀਜ਼ਾਂ ਬਣਾਈ ਬੈਠੇ ਨੇ ਅਸੀਂ ਸਾਨੂੰ ਤਾਂ ਰੱਬ ਨੇ ਕੁਦਰਤੀ ਇੰਜੀਨੀਅਰ ਬਣਾ ਕੇ ਭੇਜਿਆ ਹੋਇਆ ਚਲੋ ਉਹ ਅਲੱਗ ਗੱਲ ਹੈ ਉਹ ਉਹਦੇ 'ਚ ਸਾਡਾ ਜ਼ਿਆਦਾ ਯੋਗਦਾਨ ਜੁਗਾੜ 'ਚ ਹੋ ਜਾਂਦਾ ਵੀ ਪੱਜੁਗਾੜ ਕਹਿੰਦੇ ਨੇ ਉਹਨੂੰ ਬੀ ਆ ਰਾਜ ਜੁਆੜ ਜਾ ਲਾ ਲੋ ਯਾਰ ਆ ਜੁਆੜ ਜਾ ਹੈਗੀ ਤਾਂ ਇੰਜੀਨੀਅਰਿੰਗ ਹੈ ਉਹ ਇੱਕ ਇਸ ਕਾਈਂਡ ਆਫ ਹੈ ਇੰਜੀਨੀਅਰਿੰਗ ਉਹਨੂੰ ਥੋੜਾ ਜਿਹਾ ਮੋਡੀਫਾਈ ਕਰ ਲੋ ਰਿਫਾਈਨ ਕਰ ਲੋ ਉਹ ਇੰਜੀਨੀਅਰਿੰਗ ਬਣ ਜਾਂਦੀ ਹੈ ਆਪਾਂ ਥੋੜਾ ਦੇਸੀ ਤਰੀਕੇ ਨਾਲ ਕਰ ਲੈਨੇ ਆ ਉਹਨੂੰ ਕਹਿੰਦੇ ਜੁਆੜ ਹੈ ਜੀ ਇਹ ਮੈਨੂੰ ਬੱਚੇ ਮਿਲੇ ਮੈਂ ਉਹਨਾਂ ਚ ਇੱਕ ਨੂੰ ਬੁਲਾਇਆ ਵੀ ਹੈ ਸ਼ਾਇਦ ਦੇ ਪਹਿਲਾਂ ਉਹਦੀ ਐਂਟਰੀ ਨਹੀਂ ਸੀ ਇੱਥੇ ਸਾਈਕਲ ਬਣਾਇਆ ਉਹਨੇ ਇੱਕ ਆਮ ਸਾਈਕਲ ਤੋਂ ਪਟਾਨਕੋਟ ਦਾ ਕੋਈ ਬੱਚਾ ਹੈ ਜੇ ਸ਼ਾਇਦ ਆ ਗਿਆ ਹੋਵੇ ਤਾਂ ਹੈਨਾ ਸਕੂਲ ਆਫ ਐਮੀਨਾ ਚ ਪਲੱਸ 2 ਚ ਪੜਦਾ ਆਮ ਸਾਈਕਲ ਤੋਂ ਉਹਨੇ ਈ ਸਾਈਕਲ ਬਣਾਤਾ ਉਹਦੇ ਉੱਤੇ ਬੈਟਰੀ ਵੀ ਲਾਤੀ ਲਾਈਟ ਵੀ ਹੈਡਲਾਈਟ ਵੀ ਲਾਤੀ ਤੇ ਉਹ ਕਹਿੰਦਾ 70 ਕਿਲੋਮੀਟਰ ਚੱਲਦਾ ਜੀ ਇਹਦੇ ਨਾਲ ਔਰ ਜੇ ਤੁਸੀਂ ਚਾਰਜਿੰਗ ਕਰਨੀ ਹੈ ਨਹੀਂ ਖੜਨ ਦਾ ਟਾਈਮ ਇਹਨੂੰ ਪੈਡਲਾਂ ਤੇ ਕਰ ਲਓ ਉਹੀ ਕੰਮ ਅਸੀਂ 10000 ਰੁਪਏ ਦੇ ਕੇ ਜਿੰਮ ਵਿੱਚ ਕਰਦੇ ਹਾਂ ਪੈਡਲਾਂ ਤੇ ਕਰ ਲੋ ਬੈਟਰੀ ਚਾਰਜ ਹੋ ਜੂਗੀ ਨਾਲੇ ਚਾਹੇ ਜਾਈ ਜਾਓਗੇ ਕਿਤੇ ਹੂੰ ਟਰੈਡਮਿਲ ਤੇ ਤੁਰਨ ਦਾ ਕੀ ਫਾਇਦਾ ਹੋਇਆ ਜੀ ਮਸ਼ੀਨ ਟਰੈਡਮਿਲ ਨੂੰ ਚਲਾਉਂਦੀ ਆਪਾਂ ਨੂੰ ਤੁਰਨਾ ਪੈਂਦਾ ਹੈ ਜੀ ਜੇ ਰੁਕ ਜਓਗੇ ਡਿੱਗ ਪੋਗੇ ਜੀ ਉਹਦੇ ਨਾਲੋਂ ਆਪਾਂ ਮੰਜ਼ਲਾਂ ਵੱਲ ਨੂੰ ਚੱਲੋ ਨਾ ਫਿਰ ਨਾਲੇ ਐਕਸਰਸਾਈਜ਼ ਹੋ ਜੂਗੀ ਨਾਲੇ ਬੈਟਰੀ ਚਾਰਜ ਹੋ ਜੂਗੀ ਨਾਲੇ ਉਹ ਜਿਹੜਾ ਬੰਦੇ ਨੇ ਬਣਾਇਆ ਸਾਈਕਲ ਉਹਦੀ ਉਹਦੀ ਸੇਲ ਵਧੂਗੀ ਸੁਜੀਤ ਪਾਤਰ ਜੀ ਦਾ ਇੱਕ ਸ਼ੇਰ ਹੈ ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ ਸਫ਼ਰ ਵੀ ਨਿਤ ਦਾ ਜਾਣਾ ਵੀ ਨਹੀਂ ਕਿਤੇ ਹਰ ਰੋਜ਼ ਸਫ਼ਰ ਕਰਦਾ ਬੱਸ ਦਾ ਕੰਡਕਟਰ 70 80 100 ਕਿਲੋਮੀਟਰ ਫੇਰ ਫੇਰ ਕਰਿਆ ਜਾਂਦੇ ਸ਼ਾਮ ਨੂੰ ਸੁਟ ਰੈਡ ਮਿਲਦੀ ਤਾਂ ਉਹ ਲਾਈਫ ਹੈ ਕੱਜ ਕਿੰਨੇ ਕਿਲੋਮੀਟਰ 11 ਕਿਲੋਮੀਟਰ ਆਏ ਫੇਰ ਕਰੇ ਬੈਠੀ ਹੁੰਦੇ ਆ ਉੱਥੇ ਫੇਰ ਕਹੀਆਂ 2 ਚਮਚੇ ਹੋਰ ਪਾ ਦੇ ਖੰਡ ਦੇ ਆਹੀ ਤਾਂ 11 ਕਿਲੋਮੀਟਰ ਕੱਢ ਕੇ ਆਇਆ ਉੱਥੇ ਜਪਾਨ ਦੇ ਵਿੱਚ ਅਸੀਂ ਗਏ ਹੋਟਲ ਦੀ ਵਿੰਡੋ ਦੇ ਵਿੱਚੋਂ ਮੈਂ ਆਵਾਜਾਈ ਦੇ ਸਾਰੇ ਸਾਧਨ ਦੇਖੇ ਜੀ ਇੱਕ ਵਿੰਡੋ ਚੋਂ نیچے ਪੁਲ ਦੇ ਜਿਹੜੇ ਪੈਡਿਸਟੀਅਨ ਦਾ ਬਣਿਆ ਹੋਇਆ ਸੀ ਪੈਦਲ ਤੁਰਨ ਵਾਸਤੇ ਲੋਕ ਪੈਦਲ ਤੁਰੇ ਜਾ ਰਹੇ ਸੀ ਵਿੱਚ ਉਹਨਾਂ ਦੇ ਸਾਈਕਲ ਤੇ ਵੀ ਜਾ ਰਹੇ ਸੀ ਨਾਲ ਕਾਰਾਂ ਜਾ ਰਹੀਆਂ ਸੀ ਸੜਕ ਤੇ ਉਹਦੇ ਪੁਲ ਦੇ ਨੀਚੋਂ ਦੀ ਨਦੀ ਜਾ ਰਹੀ ਸੀ ਉਹਦੇ ਚ ਕਿਸ਼ਤੀ ਤੇ ਜਾ ਰਹੇ ਸੀ ਉੱਪਰੋਂ ਜਾ ਕੇ ਉਤਰ ਰਹੇ ਸੀ ਇੰਨੇ ਕੀ ਸਾਦੇ ਨਾ ਵਜਾਈ ਦੇ ਇੱਕੋ ਵਿੰਡੋ ਚ ਦੇਖ ਜਾਂਦੇ ਉੱਥੇ ਤੁਹਾਨੂੰ ਕਿਉਂਕਿ ਉਹ ਅੱਗੇ ਸੋਚਦੇ ਅੱਗੇ ਤੁਸੀਂ ਜਾਪਾਨ ਜਾਪਾਨ ਦੀ ਜਿਹੜੀ ਮਰਜੀ ਕੰਪਨੀ ਦਾ ਮੇਰੇ ਕੋਲ ਤੁਹਾਨੂੰ ਉਹਨਾਂ ਦੇ ਜਿਹੜੇ ਬਿਜ਼ਨਸ ਕਾਰਡ ਪਏ ਹੈ ਜਿਹੜੀ ਮਰਜੀ ਕੰਪਨੀ ਦਾ ਕੋਈ ਲੋਗੋ ਦੇਖ ਲੋ ਚਾਹੇ ਉਹਨਾਂ ਦਾ ਵਨ ਲਾਈਨਰ ਦੇਖ ਲੋ ਕਿ ਕੰਪਨੀ ਦਾ ਕੀ ਮਨ ਲਾਈਨਰ ਹੈ ਉਹਦੇ ਵਿੱਚ ਫਿਊਚਰ ਦੀਆਂ ਗੱਲਾਂ ਨੇ लेट्स మేక్ ਅ ਫਿਊਚਰ ਟੂਡੇ ਹੈਨਾ ਜਿੰਨ ਜਿਹੜੀਆਂ ਕੰਪਨੀਆਂ ਰਾਈジング 스타 ਰਾਈジング ਸਨ ਉਹ ਚੜਦੇ ਸੂਰਜ ਦੀਆਂ ਗੱਲਾਂ ਕਰਦੇ ਆ ਕੱਲ ਨੂੰ ਜਿਹੜਾ ਸੂਰਜ ਚੜੂਗਾ ਉਹਦੀ ਗੱਲ ਕਰੀਏ ਕਿਉਂਕਿ ਪੋਜ਼ਿਟਿਵਿਟੀ ਹੈ ਲੋਕਾਂ ਦੀ ਜ਼ਿੰਦਗੀ ਜਦੋਂ ਜਦੋਂ ਪੋਜ਼ਿਟਿਵਿਟੀ ਆਉਂਦੀ ਹੈ ਤੁਹਾਡੀ ਲਾਈਫ ਚ ਤਾਂ ਕੱਲਾ ਉਹ ਤੁਹਾਡੇ ਪ੍ਰੋਡਕਟ ਤੇ ਜਾਂ ਤੁਹਾਡੇ ਜਿਹੜੇ ਇੰਡਸਟਰੀ ਜਾਂ ਕੋਈ ਵੀ ਕੰਮ ਕਰਦੇ ਹੋ ਤੁਸੀਂ ਉਹਦੇ ਵਿੱਚ ਫਾਇਦੇਮੰਦ ਨਹੀਂ ਹੁੰਦੀ ਪੋਜ਼ਿਟਿਵਿਟੀ ਪੋਜ਼ਿਟਿਵਿਟੀ ਤੁਹਾਡੀ ਲਾਈਫ ਵਧਾਉਂਦੀ ਹੈ ਜਪਾਨ ਵਾਲਿਆਂ ਦੀ ਏਜ ਐਵਰੇਜ ਏਜ 110 ਸਾਲ ਆਪਾਂ ਦੋ ਤਿੰਨ ਵਾਰੀ ਜੰਮ ਲੈਨੇ ਹੋਂ ਚਿਰ ਚ 180 80 80 ਸਾਲ ਦੇ ਤਾਂ ਉੱਥੇ ਮਤਲਬ 90 90 ਸਾਲ ਤੇ ਗੱਡੀ ਚਲਾਉਂਦੇ ਆ ਐਵਰੀ ਡੇ ਜਨ ਪੋਜ਼ਿਟਿਵਿਟੀ ਕਰਕੇ ਜੀ ਅਸੀਂ ਇੱਥੇ ਗਵਾਂਡੀਆਂ ਦੀ ਘਾਰ ਤੋਂ ਹੀ ਮੱਚੀ ਜਾਂਦੇ ਰਹਨੇ ਆ ਉਹ ਆਦਮੀ ਬਹੁਤ ਦੁਖੀ ਹੈ ਜਿਸ ਦਾ ਪੜੋਸੀ ਸੁਖੀ ਹੈ ਦੇ ਕਿਸੇ ਨੇ ਭਗਤੀ ਕੀਤੀ ਦੇਵਤਾ ਪ੍ਰਗਟ ਹੋ ਗਿਆ ਕਹਿੰਦਾ ਮੈਂ ਤੇਰੀ ਭਗਤ ਤੋਂ ਖੁਸ਼ ਆ ਤੇ ਤੂੰ ਮੰਗ ਲੈ ਜੋ ਮੰਗਣਾ ਪਰ ਕਿਉਂਕਿ ਤੇਰੇ ਗਵਾਂਡੀ ਜਿਹੜਾ ਉਨੇ ਬਹੁ ਭਗਤੀ ਕੀਤੀ ਅੱਜ ਉਹ ਹੈ ਨਹੀਂ ਕਰੇ ਮੈਂ ਕੁਦਰਤੀ ਆਇਆ ਹਾਂ ਹਰ ਰੋਜ਼ ਤਾਂ ਆਇਆ ਨਹੀਂ ਜਾਂਦਾ ਤੁਹਾਡੇ ਮੱਲੇ ਚ ਤੇ ਜਿੰਨਾ ਤੂੰ ਮੰਗੇਗਾ ਉਹਨੇ ਕਿਥੋਂ ਡਬਲ ਕੀਤੀ ਹੋਈ ਹੈ ਭਗਤੀ ਜਿੰਨਾ ਤੂੰ ਮੰਗੇਗਾ ਉਦੋਂ ਡਬਲ ਉਹਨੂੰ ਮਿਲ ਜਾਊਗਾ ਉਹ ਕਹਿੰਦਾ ਛੇ ਹਾਂ ਕਹਿੰਦੇ ਮੇਰੀ ਮੈਨੂੰ ਇੱਕ ਅੱਖ ਤੋਂ ਕਾਣਾ ਕਰ ਦਿਓ ਤੇ ਮੇਰੇ ਘਰ ਦੇ ਅੱਗੇ ਇੱਕ ਖੂਹ ਪੱਟ ਦਿਓ ਜੀ ਕੁਆਂ ਖੋਦੋ ਮਤਲਬ ਗਵਾਂਡੀ ਅੰਨਾ ਹੋਊਗਾ ਦੋ ਖੂ ਹੋਣਗੇ ਡਿੱਗੂ ਡਿੱਗੂ ਆ ਆਪ ਕਾਣੇ ਹੋਣ ਨੂੰ ਤਿਆਰ ਆ ਪਰ ਗਵਾਂਡੀ ਨੂੰ ਛੱਟਣਾ ਬਸ ਬਜਾਏ ਇਸ ਦੇ ਅਸੀਂ ਵਿਜਨ ਬਲਾਸਟ ਬਿਜ਼ਨਸ ਬਲਾਸਟਰ ਸ਼ੁਰੂ ਕੀਤਾ ਪੰਜ ਛੇ ਜਣੇ ਇਕੱਠੇ ਹੋ 10 ਜਣੇ ਇਕੱਠੇ ਹੋ ਜੋ 16 ਜਣੇ ਇਕੱਠੇ ਹੋ ਜੋ ਇਕੱਠੇ ਹੋ ਕੇ ਕੋਈ ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ ਦਿਮਾਗਾਂ ਨੂੰ ਆਪਸ ਦੇ ਵਿੱਚ ਵਿਚਾਰਕ ਸਾਂਝਾ ਪਾਓ ਕੁਝ ਨਿਕਲੂਗਾ ਕੁਛ ਨਿਕਲੂਗਾ ਉਹਨੂੰ ਗਰੁੱਪ ਆਫ ਕੰਪਨੀਆਂ ਦਾ ਜ਼ਮਾਨਾ ਹੈ ਜੀ ਹੁ ਕੱਲਿਆਂ ਦੀ ਕੰਪਨੀ ਦਾ ਜ਼ਮਾਨਾ ਹੀ ਹੈ ਨਹੀਂ ਗਰੁੱਪ ਆਫ ਕੰਪਨੀ ਦਾ ਜ਼ਮਾਨਾ ਹੈ ਤੋ ਕੱਢੋ ਬਹੁਤ ਕੁਛ ਅਜੇ ਦੁਨੀਆ ਦੁਨੀਆ ਚ ਹਜੇ ਕੰਪਿਊਟਰ ਨੇ ਦੁਨੀਆ ਚ ਹਜੇ ਸਾਡੇ ਬ੍ਰੇਨ ਨੇ ਬਹੁਤ ਸਾਰੇ ਮਿਲੀਅਨਅਰ ਬਣਾਉਣੇ ਨੇ ਬਿਲੀਅਨਅਰ ਹਜੇ ਬਣਾਉਣੇ ਨੇ ਐਫਰਟ ਚਾਹੀਦੀ ਹੈ ਬਸ ਔਰ ਮੈਂ ਦੇਖ ਕੇ ਆਇਆ ਬੜਾ ਕਮਾਲ ਦਾ ਆਈਡੀਆਜ਼ ਬੱਚਿਆਂ ਨੇ ਕੋਈ ਮਿਲਟਰੀ ਵਾਸਤੇ ਸਮਾਨ ਬਣਾ ਰਹੇ ਨੇ ਕੋਈ ਸਾਬਣਾ ਬਣਾ ਰਹੇ ਨੇ ਬਿਲਕੁਲ ਹਰਬਲ ਪ੍ਰੋਡਕਟ ਬਣਾ ਰਹੇ ਨੇ ਤੁਸੀਂ ਦੇਖਿਆ ਇਹੋ ਇਸ ਤੋਂ ਬਾਅਦ ਇੱਥੇ ਨਾਲ ਹੀ ਸਾਹਮਣੀ ਲੱਗੀ ਹੋਈ ਹੈ ਪ੍ਰਦਰਸ਼ਨੀ ਜਿਹੜੀ ਉਹਨਾਂ ਦੀ ਸੋ ਆਈਡੀਆਜ਼ ਜਿਹੜੇ ਨੇ ਉਹ ਆਪਣੇ ਕੋਲੇ ਬਹੁਤ ਨੇ ਬਟ ਉਹਨਾਂ ਨੂੰ ਐਪਰੀਸ਼ੀਏਸ਼ਨ ਦੀ ਲੋੜ ਹੈ रिकमेंडेशन दी ਲੋੜ ਹੈ ਰਿਕੋਨਾਈਜੇਸ਼ਨ ਦੀ ਲੋੜ ਹੈ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਜੇ ਨੋ ਬਾਰ थॉमस ਐਡੀਸਨ ਨੇ ਜਦੋਂ ਉਹਦੀ ਫੈਕਟਰੀ ਨੂੰ ਅੱਗ ਲੱਗੀ ਜਿੰਨੀਆਂ ਉਹਨੇ ਕੀਤੀਆਂ ਸੀ ਖੋਜਾਂ ਸਾਰੀਆਂ ਸੜ ਕੇ ਸੁਆਹ ਹੋ ਗਈਆਂ ਇੰਸ਼ੋਰੈਂਸ ਵੀ ਹੈ ਨਹੀਂ ਸੀ ਸਾਰੇ ਮੁਲਾਜ਼ਮ ਰੋ ਰਹੇ ਸੀ ਥੈਮਸ ਥਾਮਸ ਐਡੀਸਨ ਨੇ ਤਾੜੀਆਂ ਮਾਰੀਆਂ ਕਹਿੰਦਾ ਸ਼ੁਕਰ ਹੈ ਜ਼ਿੰਦਗੀ ਦੀਆਂ ਗਲਤੀਆਂ ਆਪਣੇ ਜਿਉਂਦੇ ਜੀ ਅੱਖਾਂ ਸਾਹਮਣੇ ਸੜ ਕੇ ਸੁਆਹ ਹੋ ਗਈਆਂ ਚਲੋ ਕੁਝ ਨਵਾਂ ਕਰੀਏ ਸਭ ਤੋਂ ਵੱਧ ਖੋਜਾਂ ਉਹ ਤੋਂ ਬਾਦ ਕੀਤੀਆਂ ਜੀ 65 ਅਬ ਉਪ ਹੋ ਗਿਆ ਸੀ ਸੋ ਆਪਣੇ ਕੋਲ एग्जांपलਾਂ ਪਈਆਂ ਸਾਰੀ ਦੁਨੀਆ ਦੀ ਕੇਐਫਸੀ ਦੀ एग्जांपल ਦਿੱਤੀ ਇਹਨਾਂ ਨੇ ਆਈਡੀਏ ਜਿਹੜੇ ਨੇ ਉਹੀ ਚੱਲਦੇ ਆ ਜੀ ਨਵੇਂ ਜਿਸ ਤਰ੍ਹਾਂ ਕੱਪੜੇ ਬਣਾਉਣ ਦਾ ਜਾਂ ਕ ਗਾਰਮੈਂਟਸ ਦਾ ਨਵਾਂ ਆਈਡੀਆ ਆ ਗਿਆ ਜੀ ਆਈਡੀਆ ਦੇਖੋ ਰੋਟੀ ਹਰੇਕ ਟਾਬੇ ਤੇ ਹੀ ਹੈ ਆٹے ਦੀ ਬਣਦੀ ਹੈ ਉਹੀ ਸਬਜੀ ਹੈ ਉਹੀ ਨਾਣ ਮਿਰਚ ਹੈ ਉਹੀ ਤੰਦੂਰ ਹੈ ਕੋਈ ਅੱਗ ਦਾ ਫਰਕ ਨਹੀਂ ਕੋਈ ਪਤਲੀ ਦਾ ਫਰਕ ਨਹੀਂ ਉਹਨੂੰ ਕਿਵੇਂ ਪੇਸ਼ ਕਰਨਾ ਹੈ ਉਹ ਹਵੇਲੀ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ 5 ਸਟਾਰ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ ਕੋਈ ਦੇਸੀ ਟਾਬੇ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ ਹੈਗਾ ਤਾਂ ਸਾਰਾ ਉਹੀ ਹੈ ਸੋ ਇਸ ਕਰਕੇ ਤੜਕਾ ਤੁਹਾਡਾ ਉਹੀ ਹੈ ਪਰ ਉਹਨੂੰ ਲਾਉਣਾ ਕਿਸ ਤਰ੍ਹਾਂ ਹੈ ਮਟੀਰੀਅਲ ਉਹੀ ਹੈ ਜਿਵੇਂ ਹੁਣ ਗੀਤ ਹੈ ਗੀਤ ਚੱਲਦੇ ਆ ਕਵਤਾਵਾਂ ਨੇ ਪੂਰੀ ਦੁਨੀਆ ਜਦੋਂ ਤੋਂ ਸ਼ੁਰੂ ਹੋਈ ਹੈ ਜਦੋਂ ਤੋਂ ਸਾਹਿਤ ਸ਼ੁਰੂ ਹੋਇਆ ਗੀਤ ਸ਼ੁਰੂ ਹੋਏ ਨੇ ਉਦੋਂ ਤੋਂ ਗੀਤ ਲਿਖੇ ਜਾ ਰਹੇ ਨੇ ਹਜ਼ਾਰਾਂ ਗੀਤਾਂ ਪਰਾਂ ਵੀ ਸੁਣ ਚੁੱਕੇ ਆ ਲਿਖੇ ਤਾਂ ਉਹ ਉਹਨਾਂ 35 ਅੱਖਰਾਂ 'ਚ ਜਾ ਰਹੇ ਨੇ ਨਾ ਬਸ ਕਿਸੇ ਨੇ ਕੋਈ ਅੱਖਰ ਪਹਿਲਾਂ ਲਾਤਾ ਕਿਸੇ ਨੇ ਕੋਈ ਬਾਅਦ ਚ ਲਾਤਾ ਗੀਤ ਉਹੀ ਨੇ ਅੱਖਰ ਉਹੀ ਨੇ ਸੁਰ ਸਾਤੀ ਨੇ ਦੁਨੀਆ ਚ ਸੱਤ ਸੁਰਾਂ ਦੇ ਵਿੱਚ ਹੀ ਸਾਰੀ ਦੁਨੀਆ ਨੇ ਇੰਜੋਏ ਕਰਨਾ ਉਸ ਸੱਤ ਸੁਰ ਨੂਸਰਤ ਫਤਿਹ ਅਲੀ ਖਾਨ ਕੋਲੇ ਆਉਂਦੇ ਨੇ ਤਾਂ ਹੋਰ ਬਣ ਜਾਂਦੇ ਨੇ ਉਹ ਸੱਤ ਸੁਰ ਗੁਲਾਮ ਅਲੀ ਸਾਹਿਬ ਕੋਲੇ ਆਉਂਦੇ ਹੋਰ ਬਣ ਜਾਂਦੇ ਉਹ ਸੱਤ ਸੁਰ ਸਾਡੇ ਪੰਜਾਬੀ ਸਿੰਗਰਾਂ ਕੋਲੇ ਆਉਂਦੇ ਨੇ ਤਾਂ ਫੋਕ ਬਣ ਜਾਂਦੇ ਨੇ ਹੈ ਸਾਤੀ ਨੇ ਸੋ ਇਸ ਕਰਕੇ ਜੋ ਤੁਸੀਂ ਅੱਜ ਕਰ ਰਹੇ ਹੋ ਬਹੁਤ ਕਮਾਲ ਹੈ ਤੁਸੀਂ ਕੱਲ੍ਹ ਨਹੀਂ ਕਰ ਰਹੇ ਹੋ ਪਹਿਲਾਂ ਤਾਂ ਲੱਗਦਾ ਸੀਗਾ ਵੀ ਤਾਰੇ ਜਿਹੜੇ ਨੇ ਇਹਨਾਂ ਦਾ ਕੋਈ ਪਹੁੰਚ ਨਹੀਂ ਸਕਦਾ ਹੁਣ ਕੱਲੇ ਕੱਲੇ ਤਾਰੇ ਨਾਲ ਤਾਂ ਗੱਲ ਕਰਕੇ ਸੰਦੇ ਆ ਸਾਡੇ ਸਾਇੰਟਿਸਟ ਕਿ ਉਹ ਕਿੱਥੇ ਹੈ ਗੈਲੈਕਸੀ ਚ ਉਹ ਕਿੱਥੇ ਹੈ ਕੀ ਹੋਣ ਵਾਲਾ ਹੈ ਕਿਵੇਂ ਯੂਨੀਵਰਸ ਕਿਵੇਂ ਕੰਮ ਕਰਦਾ ਸਾਰਾ ਕੁਝ ਹੁਣ ਤਾਂ ਆ ਗਿਆ ਧਰਤੀ ਤੇ ਆ ਗਿਆ ਸਭ ਕੁਝ ਉਹ ਬਿਕੋਜ਼ ਆਫ ਇਨੋਵੇਸ਼ਨ ਜਿਹਦੇ ਵਾਸਤੇ ਆਪਾਂ ਇਕੱਠੇ ਹੋਏ ਆ ਤੁਹਾਡੇ ਚ ਬਹੁਤ ਵੱਡੇ ਵੱਡੇ ਸਾਇੰਟਿਸਟ ਤੁਹਾਡੇ ਚ ਬਹੁਤ ਵੱਡੇ ਵੱਡੇ ਬਿਜ਼ਨਸ ਮਾਈਂਡਡ ਬਿਜ਼ਨਸਮੈਨ ਤਾਂ ਬਹੁਤ ਹੁੰਦੇ ਨੇ ਵੀ ਜਿਹਨਾਂ ਮਾਈਂਡਡ ਬਹੁਤ ਘੱਟ ਹੁੰਦੇ ਬਿਜ਼ਨਸ ਮਾਈਂਡਡ ਲੋਕ ਨਿਕਲਣਗੇ ਕਈਆਂ ਦੇ ਐਗਰੀਮੈਂਟ ਹੋ ਵੀ ਗਏ ਬੜੀ ਬੜੀਆਂ ਕੰਪਨੀਆਂ ਨਾਲ ਸੋ ਕਾਮਯਾਬੀ ਜਿਹੜੀ ਹੈ ਉਹਦਾ ਇੱਕੋ ਹੀ ਰਸਤਾ ਹੈ ਉਹਦਾ ਨਾਮ ਹੈ ਹਾਰਡਵਰਕ ਉਹਦਾ ਨਾਮ ਹੈ ਜਜ਼ਬਾ ਅਬਦੁਲ ਕਲਾਮ ਜੀ ਨੇ ਕਿਹਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚਾਉਂਦੇ ਨੇ ਸਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਤੁਹਾਡਾ ਕੁਝ ਬਣਨ ਦਾ ਸੁਪਨਾ ਕੁਝ ਕਰਨ ਦਾ ਸੁਪਨਾ ਜਿੱਦੇ ਕਰਕੇ ਤੁਹਾਨੂੰ ਨੀਂਦ ਨਹੀਂ ਆਉਂਦੀ ਉਹ ਸੁਪਨਾ ਹੈ ਅਸਲ ਵਿੱਚ ਸੁਹਾਰ ਬੰਦਾ ਕਾਮਯਾਬੀ ਚਾਹੁੰਦਾ ਹਰ ਬੰਦਾ ਚਾਹੁੰਦਾ ਮੇਰਾ ਨਾਮ ਹੋਵੇ ਹਰ ਬੰਦਾ ਚਾਹੁੰਦਾ ਕਿ ਮੈਂ ਦੁਨੀਆ ਚ ਕੁਝ ਆਪਣਾ ਮੁਕਾਮ ਬਣਾ ਕੇ ਜਾਵਾਂ ਇਹ ਵੀ ਪਤਾ ਹੈ ਕਿੰਨੀ ਇੱਕ ਆਪਣੀ ਲਿਮਿਟੇਸ਼ਨ ਹੈ ਏਜ ਦੀ ਜਾਣਾ ਹਰੇਕ ਨੇ ਪਰ ਨਾਮ ਬਹੁਤ ਘੱਟ ਬੰਦਿਆਂ ਦਾ ਰਹਿੰਦਾ ਸੋ ਇਹ ਹ ਜੋ ਕੁਝ ਕਰਕੇ ਜਾਓ ਤਾਂ ਧਰਤੀ ਤੇ ਕਿ ਦੁਨੀਆ ਯਾਦ ਕਰੇ ਕਿ ਆਏ ਸੀ ਵੀ ਕੋਈ ਬੰਦੇ ਕਿ ਉਹਨਾਂ ਨੇ ਕੁਝ ਕੀਤਾ ਤੇ ਆ ਉਹਨਾਂ ਦੀ ਦੇਣ ਹੈ ਇਹਦੇ ਕਰਕੇ ਇੰਨੀਆਂ ਜ਼ਿੰਦਗੀਆਂ ਬਚ ਪੈਨਸਿਲਿਨ ਜਿਹਨੇ ਬਣਾਈ ਸੀ ਉਹਨੂੰ ਨੋਬਲ ਪ੍ਰਾਈਜ਼ ਮਿਲੇ ਸੀ ਉਸ ਵੇਲੇ ਪੈਨਸਿਲਿਨ ਬੰਦ ਹੁਣ ਪੈਨਸਿਲਿਨ ਵੀ ਬੰਦ ਹੋ ਗਈ ਅੱਗੇ ਚਲੀ ਗਈ ਅੱਗੇ ਤੋਂ ਅੱਗੇ ਜਿਨ੍ਹਾਂ ਨੇ ਖੋਜਾਂ ਕੀਤੀਆਂ ਉਹ ਅੱਗੇ ਪੁਰਾਣੀ ਹੋ ਗਿਆ ਉਸ ਤੋਂ ਅੱਗੇ ਕੋਈ ਰਾਹ ਮਿਲ ਜਾਂਦਾ ਸੋ ਆਈਡੀਆ ਦੀ ਗੱਲ ਚਲਦੀ ਹੈ ਕਿ ਇੱਕ ਮੈਂ ਕਾਫੀ ਜਗਤ ਤੇ ਕੋਟ ਵੀ ਕੀਤੀ ਗੱਲ ਇਹ ਉਹ ਕੋਈ ਕੰਪਨੀ ਸੀਗੀ ਟੂਥਪੇਸਟ ਬਣਾਉਂਦੀ ਸੀ ਤੁਹਾਨੂੰ ਸੇਲ ਵਧਾਉਣੀ ਸੀ ਉਹਨਾਂ ਨੇ ਆਪਣੇ ਸਾਰੇ ਸੇਲਜ਼ ਮੈਨੇਜਰ ਕ੍ਰੀਏਟਿਵ ਡਾਇਰੈਕਟਰ ਫਲਾਨੀ ਥਿੰਮ ਕੇ ਜੋ ਵੀ ਡਿਪਾਰਟਮੈਂਟ ਹੁੰਦੇ ਨੇ ਵੀ ਆਰ ਉਹ ਬਲਾਲੇ ਵੀ ਆਪਾਂ ਸੇਲ ਵਧਾਉਣੀ ਹੈ ਕੀ ਆਈਡੀਆਜ਼ ਕੋਈ ਕਹਿੰਦਾ ਜੀ ਵਿਰਾਟ ਕੋਹਲੀ ਨੂੰ ਬ੍ਰਾਂਡ ਵੈਸਟਰ ਲੈ ਲਓ ਕੋਈ ਕਹਿੰਦਾ ਜੀ ਆਈਪੀਐਲ ਨੂੰ ਸਪான்ਸਰ ਕਰ ਦੋ ਵੱਡੇ ਵੱਡੇ ਬੋਰਡ ਲੱਗਣਗੇ ਆਪਣੇ ਕੋਈ ਕਹਿੰਦਾ ਜੀ ਸ਼ਾਹਰੁਖ ਖਾਨ ਨੂੰ ਲੈ ਲਓ ਅਮਰ ਖਾਨ ਨੂੰ ਲੈ ਲਓ ਬ੍ਰਾਂਡ ਵੈਸਟਰ ਵੱਡੇ ਨਾਮ ਨੇ ਤੇ ਆਈਡੀਆਜ਼ ਦਿੱਤੇ ਸਾਰਿਆਂ ਨੇ ਇੱਕ ਰਕ ਬੈਠਾ ਸੀ ਕੋਈ ਥੋੜੇ ਵਰਗਾ ਉਹ ਕਹਿੰਦਾ ਜੀ ਕੋਈ ਪੈਸਾ ਨਹੀਂ ਲੱਗਣਾ ਸੇਲ ਵੀ ਵਧ ਜਣੀ ਹੈ ਪਰ ਉਤੋਂ ਪਹਿਲਾਂ ਇੱਕ ਐਗਰੀਮੈਂਟ ਕਰਨਾ ਪਊਗਾ ਤੁਹਾਨੂੰ ਮੇਰੇ ਨਾਲ ਵੀ ਜਿੰਨੀ ਸੇਲ ਵਧ ਗਈ ਉਹਦਾ 40% ਮੇਰਾ ਕਹਿੰਦਾ ਸੱਚ ਤੁਹਾਡਾ ਪੈਸਾ ਕੋਈ ਨਹੀਂ ਲੱਗਣਾ ਉਹ ਕਹਿੰਦੇ ਆਈਡੀਆ ਤਾਂ ਨਹੀਂ ਮਾੜਾ ਹੈਗਾ ਕੀ ਹੈ ਐਗਰੀਮੈਂਟ ਕਰ ਲਿਆ ਵੀ ਹਾਂ ਤੇਰਾ ਉਹ ਕਹਿੰਦਾ ਜਿਹੜਾ ਆਪਣਾ ਹੁਣ ਚੱਲ ਰਿਹਾ ਨਾ ਇਹ ਪੇਸਟ ਇਹਦਾ ਜਿਹੜਾ ਮੂੰਹ ਹੈ ਨਾ ਇਹ ਬਹੁਤ ਟਾਈਟ ਹੈ ਬੜਾ ਐਦਾਂ ਦੱਬ ਕੇ ਕਹਿੰਦਾ ਬ੍ਰਸ਼ ਦੇ ਉੱਤੇ ਲਾਉਣਾ ਪੈਂਦਾ ਲੋਕਾਂ ਨੂੰ ਹੱਥ ਪਈ ਹੋਈ ਹੈ ਥੋੜਾ ਜਿਹਾ ਮੂੰਹ ਖੁੱਲਾ ਕਰ ਦਿਓ ਅਗਲੇ ਬੈਚ ਆ ਗਿਆ ਅਗਲਾ ਜਿਹੜਾ ਜਾਊਗਾ ਹੁਣ ਲੋਕਾਂ ਨੇ ਉਸੇ ਤਰੀਕੇ ਨਾਲ ਹੀ ਦਬਣਾ ਐਨਾ ਆਊਗਾ ਬਾਹਰ ਤੇ ਆਪਾਂ ਨੇ ਕਦੀ ਦੁਬਾਰਾ ਪਾਇਆ ਵਾਪਸ ਉਹਦੇ ਜੀ ਵੱਧ ਪਾਇਆ ਵਿਚਾਰੇ ਸੇਲ ਚੜ ਗਈ 150% ਨੂੰ ਗਾ ਬਸ ਉਸ ਹਿਸਾਬ ਨਾਲ ਮੈਨੂੰ ਅੱਗੇ ਮੇਰੇ ਮੇਰਾ ਦੇਜੋ ਕੋਈ ਪੈਸਾ ਨ ਲੱਗਿਆ ਕੁਝ ਨਹੀਂ ਹੋਇਆ ਸੇਲ ਵੱਧ ਗਈ ਆਈਡੀਆ ਸੀਗਾ ਉਹਦਾ ਆਈਡੀਆ ਹੁਣ ਕੋਈ ਐਜਾ ਬਣਾ ਨਾ ਦੇ ਉਹ ਕੁਝ ਵੀ ਹਾਂ ਆਈਡੀਆ ਆ ਗਿਆ ਵੇ ਸਾਡਾ ਹੋ ਗਿਆ ਇਹ ਉਹ ਵਿਵਹ ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਐ ਪ੍ਰੈਸ ਕਰਕੇ ਜਾਦਾ ਹੁੰਦਾ ਹੁਣ ਉਹ ਤੇ ਬਹੁਤ ਕਰ ਦਿੰਦੇ ਸੋ ਇਸ ਕਰਕੇ ਅੱਜ ਦੀ ਦੁਨੀਆ ਜਿਹੜੀ ਹੈ ਉਹਦੇ ਵਿੱਚ ਬਹੁਤ ਸਾਰੀਆਂ ਤੁਹਾਡਾ ਯੋਗਦਾਨ ਹੈ ਜੇ ਦੁਨੀਆ ਵੇਟ ਕਰ ਰਹੀ ਹੈ ਪੁਰਾਣੀਆਂ ਚੀਜ਼ਾਂ ਨੂੰ ਅਪਡੇਟ ਕਰਨਾ ਨਵੀਆਂ ਨੂੰ ਕ੍ਰੀਏਟ ਕਰਨਾ ਔਰ ਜਿਹੜਾ ਕ੍ਰੀਏਟਰ ਹੁੰਦਾ ਨਾ ਜਿਹੜਾ ਕ੍ਰੀਏਟਿਵ ਹੁੰਦਾ ਬੰਦਾ ਪਰਮਾਤਮਾ ਸਭ ਤੋਂ ਵੱਧ ਨੇੜੇ ਉਸ ਬੰਦੇ ਨਾਲ ਹੁੰਦਾ ਕਿਉਂਕਿ ਪਰਮਾਤਮਾ ਖੁਦ ਕ੍ਰੀਏਟਿਵ ਹੈ ਰੱਬ ਖੁਦ ਕ੍ਰੀਏਟਿਵ ਹੈ ਤੇ ਉਹ ਕ੍ਰੀਏਟਿਵ ਬੰਦਿਆਂ ਨੂੰ ਜ਼ਿਆਦਾ ਨੇੜੇਉ ਪਸੰਦ ਕਰਦਾ ਕਿ ਮੇਰੇ ਇਹਨਾਂ ਨੇ ਜਿਹੜਾ ਰਿਪਰੈਜ਼ੈਂਟ ਕਰਦੇ ਨੇ ਦੁਨੀਆ ਤੇ ਕੁਝ ਕਰਨਾ ਉਹ ਇਹ ਵੀ ਹੈਗਾ ਸੀ ਇੱਕ ਕਿਸੇ ਨੇ ਮੈਨੂੰ ਸੁਣਾਇਆ ਸੀ ਕਿ ਪਰਮਾਤਮਾ ਨੇ ਸਾਰੇ ਬੰਦਿਆਂ ਨੂੰ ਪੁੱਛਿਆ ਡਿਫਰੈਂਟ ਡਿਫਰੈਂਟ ਕੰਟਰੀ ਦੇ ਬੰਦੇ ਨੇ ਵੀ ਅਸੀਂ ਤੁਹਾਨੂੰ ਦਿਮਾਗ ਨਾਲ ਦੀ ਚੀਜ਼ ਦਿੱਤੀ ਸੀ ਤੁਸੀਂ ਕਿੱਥੇ ਵਰਤਿਆ ਜਰਮਨੀ ਵਾਲੇ ਕਹਿੰਦੇ ਸੀ ਕਾਰਾਂ ਬਣਾਉਣ ਤੇ ਵਰਤੇ ਸਾਡੀਆਂ ਕਾਰਾਂ ਬਹੁਤ ਫੇਮਸ ਹੈ ਕਹਿੰਦੇ ਵੈਰੀ ਗੁੱਡ ਇੰਗਲੈਂਡ ਵਾਲੇ ਕਹਿੰਦੇ ਸੀ ਆਰਕੀਟੈਕਟ ਦੇ ਵਰਤ ਕੇ ਵਰਤੇ ਜੀ ਸਾਡੀਆਂ ਤਾਂ ਆਰਕੀਟੈਕਟ ਬਹੁਤ ਫੇਮਸ ਹੈ ਅਮਰੀਕਾ ਵਾਲੇ ਕਹਿੰਦੇ ਸੀ ਹਥਿਆਰ ਬਣਾਉਣ ਤੇ ਵਰਤੇ ਜੀ ਬੜਾ ਦੁਨੀਆ 'ਚ ਹਥਿਆਰ ਬਣਾਏ ਨੇ ਠੀਕ ਹੈ ਕਹਿੰਦੇ ਕਿਸੇ ਨੇ ਕੁਝ ਕਿਹਾ ਕਿਸੇ ਨੇ ਜਾਪਾਨ ਵਾਲਿਆਂ ਨੇ ਕੋਰੀਆ ਵਾਲਿਆਂ ਨੇ ਟੈਕਨੋਲੋਜੀ ਦਾ ਕਿਹਾ ਠੀਕ ਹੈ ਤੇ ਆਪਣੇ ਵਾਲੀ ਦੀ ਵਾਰੀ ਆ ਗਈ ਉਹ ਕਹਿੰਦੇ ਜਿੱਥੇ ਮੈਂ ਵਰਤਿਆ ਉੱਥੇ ਤੱਕ ਨੇ ਕਿਸੇ ਨੇ ਵਰਤਿਆ ਹੀ ਨਹੀਂ ਕਹਿੰਦਾ ਕੀ ਕਹਿੰਦਾ ਇਹਨਾਂ ਨੇ ਜੋ ਜੋ ਬਣਾਇਆ ਬਲਾਓ ਉਹਨੂੰ ਗੱਡੀ ਲਿਆਂਦੀ ਕਿਸੇ ਨੇ ਬਿਲਡਿੰਗ ਲਿਆਂਦੀ ਆਪਦੀ ਬਣਾ ਕੇ ਨਕਸ਼ਾ ਇਹੋ ਉਹਨ ਮੇਡ ਇਨ ਇੰਡੀਆ ਦਾ ਉਹ ਤੇ ਪੇਚ ਪਰਚੀ ਆ ਨਾ ਤੇ ਕਦਾ ਪਤਾ ਚੱਕ ਲਈ ਨਾ ਜਿੱਥੇ ਮਰਜੀ ਬਣਿਆ ਇਹ ਮੇਡ ਇਨ ਇੰਡੀਆ ਕਰ ਦੋ ਬਸ ਕਰ ਤੁਸੀਂ ਆਪੀ ਸਫਾਈਆਂ ਦੇ ਜਾਣਗੇ ਬਾਅਦ ਚ ਵੀ ਨਹੀਂ ਨਹੀਂ ਵੀ ਇਹ ਬੀਅਤ ਨਾਮ ਨੇ ਬਣਦੀ ਹੈ ਆਈਡੀਆ ਤਾਂ ਯਹਾਂ ਦਾ ਹੈ ਅਸੈਂਬਲਿੰਗ ਯਹਾਂ ਹੁੰਦੀ ਹੈ ਕਹਿੰਦੇ ਸਾਡੇ ਬਣਦੀ ਹੈ ਜੀ ਬਦਨ ਨੂੰ ਪਤਾ ਉਦਵਿਦਿਮਾ ਇਹ ਵੀ ਇੱਕ ਕ੍ਰੀਏਟੀਵਿਟੀ ਹੈ ਇਹ ਵੀ ਇੱਕ ਕ੍ਰੀਏਟਿਵਿਟੀ ਉਹ ਪਹਿਲਾਂ ਮੇਡ ਇਨ ਜਰਮਨੀ ਲਿਖ ਦਿੰਦੇ ਬਈ ਪਹਿਲਾਂ ਉਹ ਲਿਖਿਆ ਨਹੀਂ ਉਹਨੇ ਆਖਿਆ ਵੀ ਆਹੀ ਚੀਜ਼ ਦੀ ਘਾਟ ਹੈ ਲਿਖ ਦਿੰਨੇ ਇੱਥੇ ਸੋ ਇਸ ਕਰਕੇ ਆਪਾਂ ਕਿਸੇ ਗੱਲੋਂ ਘੱਟ ਨਹੀਂ ਹੈਗੇ ਤੇ ਆਪਾਂ ਆਪਣੇ ਆਈਡੀਆਜ਼ ਇੰਨੇ ਕੋ ਆਪਣੇ ਕੋਲੇ ਨੇ ਕਿ ਪੰਜਾਬੀਆਂ ਨੇ ਪੂਰੀ ਦੁਨੀਆ 'ਚ ਕਾਮਯਾਬੀ ਅੱਜ ਮਾਸਟਰ ਕਾਰਡ ਦਾ ਸੀਓ ਪੰਜਾਬੀ ਹੈ ਅੱਜ ਬਲੈਂਕਟ ਪੰਜਾਬੀ ਨੇ ਬਣਾਈ ਹੋਈ ਹੈ ਜ਼ੋਮੈਟੋ ਪੰਜਾਬੀ ਦੀ ਕ੍ਰੀਏਟਿਵ ਹੈ ਕ੍ਰੀਏਟੀਵਿਟੀ ਹੈ ਸੋ ਇਸ ਕਰਕੇ ਕੋਈ ਦੁਨੀਆ 'ਚ ਐਸੀ ਚੀਜ਼ ਨਹੀਂ ਹੈਗੀ ਜਿਹੜੀ ਸਾਡੇ ਕ੍ਰੀਏਟੀਵਿਟੀ ਨੂੰ ਚੈਲੰਜ ਕਰਦੀ ਉਹ ਬਸ ਇੱਕ ਲੋਡ ਹੈ ਇੱਕ ਮਾਹੌਲ ਦੀ ਜਿਹੜਾ ਪਲੇਨ ਹੈ ਜਹਾਜ਼ ਹੈ 747 787 ਬਹੁਤ ਪਾਵਰਫੁਲ ਹੁੰਦਾ ਹੈ 350 ਪੈਸੈਂਜਰਸ ਉਹਨਾਂ ਦਾ ਸਮਾਨ ਖੁੱਦ ਦਾ ਵਜ਼ਨ ਪਲੱਸ ਸਵਾ ਲੱਖ ਲੀਟਰ ਤੇਲ ਉਹ ਲੈ ਕੇ ਉੱਡ ਜਾਂਦਾ ਇੰਨਾ ਜ਼ਿਆਦਾ ਪਾਵਰਫੁਲ ਇੰਜਨ ਪਰ ਜਿਸ ਵੇਲੇ ਉਹ 에어ਪੋਰਟ ਦੇ ਗੇਟ ਤੇ ਖੜਾ ਹੁੰਦਾ ਹੈ ਉਦੀ ਵੈਲਿਊ 0 ਪਾਵਰ 0 ਕਿਉਂਕਿ ਪਲੇਨ ਦੇ ਬੈਕ ਗੇਅਰ ਨਹੀਂ ਹੁੰਦਾ ਪਿੱਛੇ ਹੋ ਨਹੀਂ ਸਕਦਾ ਅੱਗੇ ਜਾ ਨਹੀਂ ਸਕਦਾ ਕਿਵੇਂ ਚੱਲੂਗਾ ਕੰਮ ਫਿਰ ਇੱਕ ਛੋਟਾ ਜਿਹਾ ਟਰੈਕਟਰ ਆ ਜਾਂਦਾ ਉਹ ਪਲੇਨ ਨੂੰ ਐਦਾਂ ਕਰਕੇ ਸਿੱਧਾ ਕਰ ਦਿੰਦਾ ਹੈ ਪਲੇਨ ਨੂੰ ਰਨਵੇ ਨਜ਼ਰ ਆ ਜਾਂਦਾ ਟਰੈਕਟਰ ਨੂੰ ਕਹਿੰਦਾ ਥੈਂਕ ਯੂ ਵੈਰੀ ਮਚ ਹੁਣ ਮੇਰਾ ਕੰਮ ਹੈ ਉਹੀ ਪਲੇਨ ਜਿਹੜਾ ਉਹ ਉੱਡ ਜਾਂਦਾ ਉਹ ਸ਼ਿਕਾਗੋ ਲਈ ਇਹ ਤੋਂ 14 ਘੰਟੇ ਬਾਅਦ ਸ਼ਿਕਾਗੋ ਵੀ ਉਤਰ ਜਾਂਦਾ ਹੈ। ਦਿੱਲੀ ਤੋਂ 25 ਮਿੰਟ ਬਾਅਦ ਚੰਡੀਗੜ੍ਹ ਵੀ ਉੱਤੇ ਜਾਂਦਾ ਹੈ। ਇਹ ਉਹਦੇ ਇੰਜਨਾਂ ਦੇ ਡਿਪੈਂਡ ਕਰਦਾ ਹੈ। ਕੈਪੈਸਿਟੀ ਕਿੰਨੀ ਹੈ। ਸਰਕਾਰ ਰਨਵੇ ਬਣ ਸਕਦੀ ਹੈ, ਸਰਕਾਰ ਟਰੈਕਟਰ ਬਣ ਸਕਦੀ ਹੈ ਤੁਹਾਡੇ ਲਈ। ਉੱਡਣਾ ਤੁਸੀਂ ਆਪਣੇ ਇੰਜਨਾਂ ਦੇ ਸਾਰੇ ਹੈ। ਅਸੀਂ ਤੁਹਾਨੂੰ ਮੌਕਾ ਦੇ ਸਕਦੇ ਹਾਂ। ਅਸੀਂ ਤੁਹਾਨੂੰ ਮੌਕਾ ਦੇ ਸਕਦੇ ਹਾਂ। ਉੱਡਣਾ ਉਤੋਂ ਬਾਅਦ ਅਸਮਾਨਾਂ ਨੂੰ ਆਪਣੀ ਮੰਜ਼ਿਲ ਬਣਾਉਣਾ ਇਹ थोड़ा तो कम है जिड़े काम पहला सब तो पहला ना दिमाग ला पहला उस काम च दिल लाना पैदा कुछ इस तरह से रिश्तों में आग लगा देते हैं लोग कुछ इस तरह से रिश्तों में आग लगा देते हैं लोग पहले दिल लगाकर बाद में दिमाग लगा देते हैं लोग ਦਿਲ ਭੈਲਾ ਲੱਗਦਾ ਜਿੱਥੇ ਦਿਮਾਗ ਲੱਗ ਗਿਆ ਨਾ ਉਹਨੇ ਕੋਈ ਨਾ ਕੋਈ ਪੰਗਾ ਫੋਣਾ ਹੈ ਏਸੀ ਕਰਕੇ ਤੁਸੀਂ ਕਦੇ ਸੋਚਿਆ ਜਦੋਂ ਵੀ ਡੇਂਜਰ ਜੋ ਸਕੂਲ ਦੇ ਸਾਈਨ ਹੈ ਬੱਚੇ ਭੱਜਦੇ ਜਾਂਦੇ ਹੁੰਦੇ ਸਕੂਲ ਦਾ ਸਾਈਨ ਹੈ ਵੀ ਉੱਥੇ ਹਾਰਨ ਨਾ ਮਾਰੋ ਹਾਰਨ ਦੇ ਉੱਤੇ ਕਰਾਸ ਲਾਇਆ ਹੁੰਦਾ ਸਾਈਨ ਸਾਰੇ ਡੇਂਜਰ ਦਾ ਸਾਈਨ ਕੀ ਹੈ ਜਿਸ ਤੇ ਖਤਰਾ ਹੋਵੇ ਆ ਬਿਜਲੀ ਦੇ ਤਾਰਾਂ ਤੇ ਲਿਖਿਆ ਹੁੰਦਾ ਬਿਜਲੀ ਮੰਤਰੀ ਸਾਹਿਬ ਬੈਠੇ ਹੈ ਹਨਾ ਹੰਬਿਆਂ ਤੇ ਲਿਖਾ ਹੁੰਦਾ ਬੰਦੇ ਦੀ ਖੋਪੜੀ ਬਣਾ ਕੇ ਕਾਟਾ ਇਹਦਾ ਮਤਲਬ ਹੁੰਦਾ ਵੀ ਇੱਥੋਂ بچਿਓ ਇੱਥੇ ਬੰਦੇ ਦਾ ਦਿਮਾਗ ਵਰਤਿਆ ਹੋਇਆ ਇੱਥੇ ਇੱਥੇ ਖਤਰਾ ਹੈ ਖੋਪੜੀ ਵਰਤੀ ਹੈ ਇੱਥੇ ਖੋਪੜੀ ਬਣਾ ਕੇ ਉਹ ਤੇ ਖਤਰਾ ਹੈ ਜਿਹੜਾ ਵੀ ਕੰਮ ਕਰਨਾ ਹੈ ਪਹਿਲਾਂ ਉਹਨੂੰ ਦਿਲ ਲਾਓ ਵੀ ਆ ਮੇਰਾ ਕੰਮ ਆਹ ਕਰਨੂੰ ਦਿਲ ਕਰਦਾ ਦਿਮਾਗ ਬਾਚ ਲਾਓ ਜਦੋਂ ਦਿਲ ਲੱਗ ਗਿਆ ਵੀ ਇਹ ਕੰਮ ਚ ਮੇਰਾ ਦਿਲ ਹੈ ਬਸ ਉਹ ਤੋਂ ਬਕਾਮਯਾਬੀ ਹੈ ਬਸ ਆਪਾਂ ਕਹਿੰਦੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਇਹੋ ਜਿਹੇ ਜੌਬਸ ਕਰਦੇ ਨੇ ਜਿੱਥੇ ਉਹਦਾ ਦਿਲ ਨਹੀਂ ਕਰਦਾ ਉਹ ਉਹਨਾਂ ਨੇ ਸੋਚਿਆ ਪਿਛੋਰ ਹੁੰਦਾ ਉਹਨਾਂ ਨੂੰ ਉਹ ਜੌਬ ਕੋਈ ਹੋਰ ਮਿਲ ਜਾਂਦੀ ਆ ਫਿਰ ਉਹ ਸਮਝ ਲਓ ਘੰਟੇ ਹੀ ਪੂਰੇ ਕਰਦੇ ਆ ਉਹ ਵੀ ਜਰ 10 ਵਜੇ ਆਉਣਾ 5 ਵਜੇ ਜਾਣਾ ਬਸ ਉਹਨਾਂ ਦਾ ਦਿਲ ਨਹੀਂ ਹੁੰਦਾ ਉਸ ਕੰਮ 'ਚ ਫਿਰ ਉਹਦੇ ਰਿਜ਼ਲਟ ਵੀ ਨਹੀਂ ਆਉਂਦੇ ਅੱਜ ਜੇ ਤੁਹਾਡਾ ਦਿਲ ਹੈ ਪਹਿਲ ਨਹੀਂ ਫਿਰ ਲੋਕ ਫਰੀ ਚ ਵੀ ਕੰਮ ਕਰਦੇ ਐ এনਜੀਓ ਬਹੁਤ ਸਾਰੇ ਲੋਕਾਂ ਨੇ ਐਨਜੀਓ ਬਣਾਈ ਹੋਈ ਐ ਬਹੁਤ ਸਾਰੇ ਲੋਕ ਬਿਨਾਂ ਤਨਖਾਹ ਤੋਂ ਵੀ ਕੰਮ ਕਰਦੇ ਐ ਬਹੁਤ ਸਾਰੇ ਲੋਕ નો ਪ੍ਰੋਫਿਟ નો ਲਾਸਟ ਤੇ ਵੀ ਕੰਮ ਕਰਦੇ ਸਮਾਜ ਦੀ ਸੀ ਉਹਨਾਂ ਦਾ ਦਿਲ ਹੈ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਗੁੱਡ ਵਿਸ਼ੇਸ ਵੀ ਦਿਨਾ 26 ਦਾ ਸਾਲ ਵਾਸਤੇ ਵੀ ਤੁਹਾਡੇ ਫਿਊਚਰ ਵਾਸਤੇ ਵੀ ਕਾਮਯਾਬੀਆਂ ਅੰਬਰ ਜਿਹੜੀਆਂ ਛੂਣ ਵਾਲੀਆਂ ਕਾਮਯਾਬੀਆਂ ਤੁਸੀਂ ਆਪਣੇ ਦਿਲ ਚ ਰੱਖੋ ਤੇ ਤੁਹਾਡੇ ਇਹਨਾਂ ਕਾਮਯਾਬੀਆਂ ਨੂੰ ਹੋਰ ਉਡਾਨਾਂ ਭਰਉਣ ਵਾਸਤੇ ਤੁਹਾਨੂੰ ਹੈਲਪ ਕਰਨ ਵਾਸਤੇ ਤੁਹਾਨੂੰ ਅਸੀਂ ਸਹੂਲਤਾਂ ਦੇਣ ਵਾਸਤੇ ਅਸੀਂ ਹਾਜ਼ਰ ਰਾਵਾਂਗੇ ਕੋਈ ਬਜਟ ਦੀ ਘਾਟ ਨਹੀਂ ਰਹੂਗੀ ਬਸ ਇਹੀ ਹੋਵੇ ਕਿ ਇਹ ਵੀ ਪੰਜਾਬ ਤੋਂ ਆਏ ਨੇ ਇਹ ਪੰਜਾਬ ਦੇ ਸਟਾਰਟਅਪ ਵਾਲੇ ਹੈਗੇ ਨੇ ਇਹ ਪਈ ਇਹਨਾਂ ਨੇ ਕੁਝ ਨਾ ਕੁਝ ਦੁਨੀਆ ਚ ਲਾਗੇ ਕੀਤਾ ਹੋਣਾ ਕਿਉਂਕਿ ਉਹ ਕਹਿੰਦੇ ਆ ਨਾ ਕਿ ਅਲੱਗ ਦਿਖਣਾ ਭੀੜ ਮੇ ਬਹੁਤ ਸੇ ਚਿਹਰੇ ਦੇਖੇ ਇੱਕ ਚਿਹਰੇ ਕੇ ਪਿੱਛੇ ਇਤਨੀ ਭੀੜ ਕਭੀ ਨਹੀਂ ਦੇਖੀ ਡੋਂਟ ਬੀ ਕਰਾਊਡ ਬੀ ਕਰਾਊਡ ਪੁੱਲਰ ਠੀਕ ਹੈ ਨਾ ਭੀੜ ਦਾ ਹਿੱਸਾ ਨਾ ਬਣੋ ਕਰਾਊਡ ਪੁੱਲਰ ਬਣੋ ਸੋ ਕਰਾਊਡ ਪੁੱਲਰ ਤਾਂ ਬਣੋਂਗੇ ਕੁਝ ਅਲੱਗ ਕਰੋਗੇ ਸੜਕ ਤੇ ਹਜ਼ਾਰਾਂ ਨਾਲ ਨਾਲ ਜਾਂਦੇ ਜੀਟੀ ਰੋਡ ਇੱਕ ਦਿਨ ਚ ਹਜ਼ਾਰਾਂ ਗੱਡੀਆਂ ਲੰਘਦੀਆਂ ਨੇ ਕੇ ਦਾ ਪਤਾ ਲੱਗਦਾ ਵੀ ਕਿਹੜੀ ਗੱਡੀ ਲੰਗੀ ਸੀ ਕਿਹੜੇ ਕੀਦੇ ਟਾਇਰ ਨੇ ਸਿਰਫ ਇੱਕ ਦਾ ਪਤਾ ਲੱਗਦਾ ਜਿਹੜਾ ਪੈਂਚਰ ਜਾਂਦਾ ਹੋਵੇ ਆਵਾਂਦਾ ਆ ਤਾਂ ਕੋਈ ਯਾਰ 2 ਕਿਲੋਮੀਟਰ ਪੈਂਚਰ ਹੀ ਲਈ ਗਿਆ ਘਟੂ ਘਟ ਹਜ਼ਾਰਾਂ ਗੱਡੀਆਂ ਚੋਂ ਉਹਦੀ ਲੀਡ ਤਾਂ ਪਛਾਣੀ ਚੱਲ ਭਾਵੇਂ ਕੁਝ ਵੀ ਨਵਾਂ ਕੀਤਾ ਕੁਝ ਤਾਂ ਨਵਾਂ ਕੀਤਾ

ਅਸੀਂ ਮੁੱਖ ਮੰਤਰੀ ਸਰਤਾਪਗਵਨ ਸਿੰਘ ਮਾਨ ਜੀ ਦੇ ਧੰਨਵਾਦੀ ਹਾਂ ਜਿਨ੍ਹਾਂ